ਨਵਾਂ ਅਕਾਲੀ ਦਲ ਤੇ ਪੁਰਾਣਾ ਅਕਾਲੀ ਦਲ, ਇਹਨੂੰ ਇਸ ਤਰੀਕੇ ਨਾਲ ਨਹੀਂ ਦੇਖਿਆ ਜਾਣਾ ਚਾਹੀਦਾ। ਸਮੇਂ-ਸਮੇਂ ਦੇ ਉੱਪਰ ਹਮੇਸ਼ਾ ਹੀ ਸੁਧਾਰ ਦੀ ਜ਼ਰੂਰਤ ਹੁੰਦੀ ਹੈ। ਹੁਣ ਇਸ ਲਈ ਜ਼ਰੂਰਤ ਸੀਗੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਨਵਾਂ ਢਾਂਚਾ ਬਣਿਆ ਬਣਾਇਆ ਜਾਵੇ। ਇਹ ਸਾਡੀ ਲੀਡਰਸ਼ਿਪ ਹੈਗੀ ਹੈ। ਜੇ ਅਸੀਂ ਪਿਛਲੀਆਂ ਇਲੈਕਸ਼ਨਾਂ ਨੂੰ ਦੇਖਿਆ ਜਾਵੇ, ਉਹਦੇ ਵਿੱਚ ਤਕਰੀਬਨ ਸੰਗਤ ਨੇ, ਪਬਲਿਕ ਨੇ ਸਾਨੂੰ ਸਾਰਿਆਂ ਨੂੰ ਨਕਾਰ ਦਿੱਤਾ। ਸਾਨੂੰ ਉਹਦੇ ਰੀਜ਼ਨਸ ਢੂੰਡਣੇ ਚਾਹੀਦੇ ਸੀ।
ਸਰਕਾਰਾਂ ਰਿਪੀਟ ਵੀ ਕੀਤੀਆਂ, ਪਰ ਹੁਣ ਸਥਿਤੀ ਇਹੋ ਜਿਹੀ ਹੈਗੀ ਆ ਕਿ ਜ਼ਮਾਨਤਾਂ ਬਚਾਉਣੀਆਂ ਵੀ ਔਖੀਆਂ ਹੋ ਗਈਆਂ।
ਅਸੀਂ ਇਹਦੇ ਕਾਰਨ ਜੇ ਸੋਚਿਆ ਜਾਵੇ ਤਾਂ ਅਸੀਂ ਆਪ ਹੀ ਹਾਂ। ਜਿਹੜੇ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਲਈ, ਸ਼੍ਰੋਮਣੀ ਅਕਾਲੀ ਦਲ ਨੂੰ ਜਿਨ੍ਹਾਂ ਪਰਿਵਾਰਾਂ ਨੇ ਖੜ੍ਹਾ ਕੀਤਾ ਸੀ, ਆਪਾਂ ਉਹਨਾਂ ਨੂੰ ਬੇਇੱਜ਼ਤ ਕਰਕੇ ਇੱਥੋਂ ਦੌੜਾਇਆ, ਲੈ ਕੇ ਆਏ ਸੀ। ਕਿਆ ਅੱਜ ਉਹ ਤੁਹਾਨੂੰ ਨਜ਼ਰ ਆਉਂਦੇ ਆ? ਔਰ ਜਿਹੜੇ ਮੌਜੂਦਾ ਬੈਠੇ ਹੋਏ ਨੇ ਕੁਰਸੀਆਂ ਦੇ ਉੱਤੇ, ਕਿਆ ਅਸੀਂ ਕਦੀ ਝਾਤ ਮਾਰੀਏ, ਦੇਖਿਆ ਕਿ ਇਹਨਾਂ ਨੇ ਅਕਾਲੀ ਦਲ ਨੂੰ ਦਿੱਤਾ ਕੀ ਹੈ? ਆਪਾਂ ਹਰ ਸਮੇਂ ਗਲਤੀਆਂ ਤੇ ਗਲਤੀਆਂ ਕਰ ਰਹੇ ਹਾਂ। ਜਿਹੜਾ ਕੋਈ ਦੋ ਪੈਸੇ, ਚਾਰ ਪੈਸੇ ਜਾਂ ਵੱਡੀ ਗੱਡੀ ਲੈ ਕੇ ਆਉਂਦਾ, ਆਪਾਂ ਉਹਨੂੰ ਅੱਗੇ ਲੈ ਆਉਂਦੇ ਹਾਂ। ਉਹ ਪਰਿਵਾਰ ਉੱਥੇ ਹੀ ਬੈਠੇ ਹੋਏ ਨੇ, ਉਹਨਾਂ ਨੇ ਕੋਈ ਪਾਰਟੀ ਨਹੀਂ ਜੁਆਇਨ ਕੀਤੀ। ਉਹ ਸਮੇਂ ਦਾ ਇੰਤਜ਼ਾਰ ਕਰ ਰਹੇ ਹੈ ਕਿ ਅੱਛਾ ਸਮਾਂ ਕਿਸ ਵੇਲੇ ਆਏ ਤੇ ਉਹ ਦੁਬਾਰਾ ਐਕਟਿਵ ਹੋਣ। ਪਰ ਅੱਜ ਵੀ ਇੱਦਾਂ ਹੀ ਲੱਗ ਰਿਹਾ ਕਿ ਅਜੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਜ਼ਰੂਰਤ ਹੈ ਸਮਝਣ ਦੀ। ਹਰਪ੍ਰੀਤ ਸਿੰਘ ਜੀ ਬਣ ਗਏ, ਉਹਨਾਂ ਕੋਲ ਨਿਸ਼ਾਨ ਨਹੀਂ ਹੈਗਾ, ਉਹਨਾਂ ਕੋਲ ਕਾਨੂੰਨੀ, ਅਸੀਂ ਕਾਨੂੰਨੀ ਤਕੜੇ ਹਾਂ। ਨਾ ਤੇ ਇੱਥੇ ਕਾਨੂੰਨ ਦੀ, ਜੇ ਅਸੀਂ ਤਕੜੇ ਸੀ ਤਾਂ ਅਸੀਂ ਤਿੰਨ ਸੀਟਾਂ 'ਤੇ ਕਿਉਂ ਰਹਿ ਗਏ? ਜੇ ਅਸੀਂ ਤਕੜੇ ਸੀਗੇ ਤੇ ਮੈਨੂੰ ਇਹ ਦੱਸੋ ਜ਼ਮਾਨਤ ਕਿਹਦੀ ਬਚੀ ਹੈ? ਸਾਡੀਆਂ ਜ਼ਮਾਨਤਾਂ ਤੱਕ ਤੇ ਬਚੀਆਂ ਨਹੀਂ। ਇਹਨੂੰ ਵੀ ਛੱਡੋ ਜੀ, ਤੁਸੀਂ ਕੌਂਸਲਰ 'ਤੇ ਆ ਜਾਓ। ਜਿਸ ਅਕਾਲੀ ਦਲ ਦੀ ਟਿਕਟ ਲੈਣ ਲਈ ਲੜਾਈ ਚੱਲਦੀ ਸੀ, ਧੱਕੇਸ਼ਾਹੀ ਹੁੰਦੀ ਸੀ, ਅਪਰੋਚਾਂ ਲਾਈਆਂ ਜਾਂਦੀਆਂ ਸੀ, ਅੱਜ ਉੱਥੇ ਸ਼੍ਰੋਮਣੀ ਅਕਾਲੀ ਦਲ ਆਪਣੇ ਕੈਂਡੀਡੇਟ ਨਹੀਂ ਖੜ੍ਹਾ ਕਰ ਸਕਿਆ। ਛੇ ਮਹੀਨੇ, ਅੱਠ ਮਹੀਨੇ ਜਾਂ ਇੱਕ ਸਾਲ ਦਾ ਰਿਜ਼ਲਟ ਕੱਢੀਏ ਕਿ ਇੱਕ ਸਾਲ ਤੋਂ ਜੋ ਚੱਲ ਰਿਹਾ, ਕੀ ਅਸੀਂ ਉਹਦੇ 'ਚ ਕੋਈ ਪ੍ਰਾਪਤ ਕੀਤਾ ਜਾਂ ਅਸੀਂ ਗੁਆਇਆ? ਜੇ ਤਾਂ ਪ੍ਰਾਪਤ ਕੀਤਾ ਫਿਰ ਤੁਸੀਂ ਇਹ ਲੜਾਈ ਨੂੰ ਅੱਗੇ ਰੱਖੋ, ਜੇ ਪ੍ਰਾਪਤ ਨਹੀਂ ਕੀਤਾ ਤੇ ਫਿਰ ਸਾਨੂੰ ਆਪਣੀ ਈਗੋ ਛੱਡਣੀ ਚਾਹੀਦੀ ਹੈ ਤੇ ਬੈਠ ਕੇ, ਮਿਲ ਜੁਲ ਕੇ ਬੈਠ ਕੇ ਇਹਦਾ ਹੱਲ ਕੱਢਣਾ ਚਾਹੀਦਾ।
Jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਵੰਤ ਬਰਾੜ। ਦੋਸਤੋ, ਇੱਕ ਸਮਾਂ ਸੀ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ। ਅਕਾਲੀ ਦਲ ਨੇ ਸਰਕਾਰਾਂ ਬਣਾਈਆਂ ਵੀ, ਹੰਢਾਈਆਂ ਵੀ ਤੇ ਰਿਪੀਟ ਵੀ ਕੀਤੀਆਂ। ਪਰ ਹੁਣ ਜਦੋਂ ਪਿਛਲੇ ਸਮੇਂ ਦੇ ਵੱਲ ਨਜ਼ਰ ਮਾਰਦੇ ਆ ਤਾਂ ਅਕਾਲੀ ਦਲ ਦੇ ਹਾਲਾਤ ਜਿਹੜੇ ਸੁਖਾਵੇਂ ਨਜ਼ਰ ਨਹੀਂ ਆਉਂਦੇ।
ਜੇਕਰ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਇੱਕ ਨਵਾਂ ਅਕਾਲੀ ਦਲ ਬਣਿਆ, ਜਿਸ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਲਗਾਇਆ ਗਿਆ, ਤਾਂ ਅਕਾਲੀ ਦਲ ਕਈ ਧੜਿਆਂ ਦੇ ਵਿੱਚ ਵੰਡਿਆ ਨਜ਼ਰ ਆਉਂਦਾ। ਆਖਿਰਕਾਰ ਅਜਿਹੀ ਸਥਿਤੀ ਪੈਦਾ ਕਿਉਂ ਹੋਈ ਆ, ਇਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਅਕਾਲੀ ਦਲ ਦੇ ਸੀਨੀਅਰ ਆਗੂ ਪਰਮਜੀਤ ਸਿੰਘ ਭਾਟੀਆ, ਜਿਹੜੇ ਵਰਕਿੰਗ ਕਮੇਟੀ ਦੇ ਸਾਬਕਾ ਮੈਂਬਰ ਵੀ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭਾਟੀਆ ਸਾਹਿਬ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇੱਦਾਂ ਹੈ ਕਿ ਨਵਾਂ ਅਕਾਲੀ ਦਲ ਤੇ ਪੁਰਾਣਾ ਅਕਾਲੀ ਦਲ, ਇਹਨੂੰ ਇਸ ਤਰੀਕੇ ਨਾਲ ਨਹੀਂ ਦੇਖਿਆ ਜਾਣਾ ਚਾਹੀਦਾ। ਸਮੇਂ-ਸਮੇਂ ਦੇ ਉੱਪਰ ਹਮੇਸ਼ਾ ਹੀ ਸੁਧਾਰ ਦੀ ਜ਼ਰੂਰਤ ਹੁੰਦੀ ਹੈ। ਹੁਣ ਇਸ ਵੇਲੇ ਜ਼ਰੂਰਤ ਸੀਗੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਨਵਾਂ ਢਾਂਚਾ ਬਣਿਆ ਬਣਾਇਆ ਜਾਵੇ। ਮੌਜੂਦਾ ਜਿੰਨੀ ਸਾਡੀ ਲੀਡਰਸ਼ਿਪ ਹੈਗੀ ਹੈ, ਜੇ ਅਸੀਂ ਪਿਛਲੀਆਂ ਇਲੈਕਸ਼ਨਾਂ ਨੂੰ ਦੇਖਿਆ ਜਾਵੇ, ਉਹਦੇ ਵਿੱਚ ਤਕਰੀਬਨ ਸੰਗਤ ਨੇ, ਪਬਲਿਕ ਨੇ ਸਾਨੂੰ ਸਾਰਿਆਂ ਨੂੰ ਨਕਾਰ ਦਿੱਤਾ। ਸਾਨੂੰ ਉਹਦੇ ਰੀਜ਼ਨਸ ਢੂੰਡਣੇ ਚਾਹੀਦੇ ਸੀ। ਆਪਾਂ ਉੱਧਰਲੇ ਪਾਸੇ ਧਿਆਨ ਦੇਣ ਦੀ ਬਜਾਏ ਆਪਾਂ ਵਾਂਡੇ 'ਚ ਜ਼ਿਆਦਾ ਚਲੇ ਗਏ। ਹੁਣ ਜੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਣਾਇਆ ਗਿਆ ਤੇ ਮੇਰੇ ਸਮਝ ਦੇ ਮੁਤਾਬਕ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਐਮੀਕੇਬਲੀ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਔਰ ਐਮੀਕੇਬਲੀ ਰਲ ਕੇ ਕੋਈ ਪਲੇਟਫਾਰਮ ਬਣਾਉਣਾ ਚਾਹੀਦਾ, ਜੇ ਅਸੀਂ ਸ਼੍ਰੋਮਣੀ ਅਕਾਲੀ ਦਲ ਜਾਂ ਅਸੀਂ ਸਿੱਖ ਕੌਮ ਨੂੰ ਇੱਕ ਸਹੀ ਦਿਸ਼ਾ 'ਚ ਲੈ ਕੇ ਜਾਣਾ ਜਾਂ ਉਹਨਾਂ ਨੂੰ ਦੁਬਾਰਾ ਇਕੱਠੇ ਕਰਨਾ ਹੈ।
ਔਰ ਤੁਹਾਨੂੰ ਕੀ ਲੱਗਦਾ ਹੈਗਾ, ਇਕੱਠੇ ਕੌਣ ਕਰ ਸਕਦਾ? ਕਿਉਂਕਿ ਜੇਕਰ ਕੱਲ੍ਹ ਦੀਆਂ ਸਪੀਚਾਂ ਦੇਖਦੇ ਆ, ਇੱਕ ਪਾਸੇ ਜਿਹੜਾ ਮੌਜੂਦਾ ਅਕਾਲੀ ਦਲ ਹੈਗਾ, ਉਹਨਾਂ ਦੇ ਲੀਡਰਾਂ ਦੇ ਬਿਆਨ ਵੀ ਸਾਹਮਣੇ ਆਉਂਦੇ ਆ, ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਵੀ ਘੇਰਿਆ ਜਾਂਦਾ ਕਿ ਉਹਨਾਂ ਦਾ ਇਹ ਆਦੇਸ਼ ਸੀਗਾ ਕਿ ਚੁੱਲ੍ਹੇ ਜਿਹੜੇ ਆ ਉਹ ਵੱਖਰੇ ਸਮੇਟੇ ਜਾਣ, ਪਰ ਇੱਥੇ ਵੱਖਰਾ ਚੁੱਲ੍ਹਾ ਬਣਾ ਲਿਆ। ਲੱਗਦਾ ਜਦੋਂ ਅਜਿਹੀ ਸਥਿਤੀ ਬਣੀ ਹੋਵੇ ਤਾਂ ਇਹ ਨੌਬਤ ਆ ਸਕਦੀ ਹੈ ਕਿ ਦੋ ਅਕਾਲੀ ਦਲ ਜਿਹੜੇ ਬਣੇ ਹੈਗੇ ਆ ਤੇ ਉਹ ਇਕੱਠੇ ਹੋ ਸਕਦੇ, ਇੱਕ ਪਲੇਟਫਾਰਮ ਤੇ ਆ ਸਕਦੇ।
ਦੇਖਿਆ ਜਾਵੇ ਤੇ ਲੀਡਰਸ਼ਿਪ ਦੇ ਵਿੱਚ ਕਿਧਰੇ ਨਾ ਕਿਧਰੇ ਕਮੀ ਨਜ਼ਰ ਆਈ ਹੈ। ਬਿਆਨਬਾਜ਼ੀ ਤੋਂ ਗੁਰੇਜ਼ ਕਰਨਾ ਚਾਹੀਦਾ ਸੀਗਾ, ਵੇਟ ਐਂਡ ਵਾਚ ਦੀ ਸਥਿਤੀ ਨੂੰ ਅਪਣਾਉਣਾ ਚਾਹੀਦਾ ਸੀ, ਲੇਕਿਨ ਬਹੁਤ ਜ਼ਿਆਦਾ ਜਲਦਬਾਜ਼ੀ ਕੀਤੀ ਗਈ ਹੈ ਔਰ ਜਿਸ ਤਰੀਕੇ ਦੇ ਬਿਆਨ ਆਏ ਨੇ, ਆਪਾਂ ਇਹਨਾਂ ਨੂੰ ਇਹ ਕਹਿ ਸਕਦੇ ਹਾਂ ਕਿ ਇਹਦੇ 'ਚ ਕੋਈ ਚੰਗਾਈ ਚੰਗੀ ਵਾਲੀ ਗੱਲ ਨਹੀਂ ਹੈ। ਇਹ ਆਉਣ ਵਾਲੇ ਸਮੇਂ 'ਚ ਇਹ ਵੀ ਨੁਕਸਾਨਦੇਹ ਸਾਨੂੰ ਸਾਬਤ ਹੋਣੇ ਹੈ। ਇਸ ਲਈ ਇਹ ਸੋਚ ਸਮਝ ਕੇ ਸਾਨੂੰ ਇਹਨਾਂ ਦਿਨਾਂ ਦੇ ਵਿੱਚ ਬਿਆਨ ਦੇਣਾ ਚਾਹੀਦਾ, ਕਿਉਂਕਿ ਅਸੀਂ ਦਿਨੋਂ ਦਿਨ ਪਿਛਾਂਹ ਨੂੰ ਜਾ ਰਹੇ ਹਾਂ। ਜੇ ਤੇ ਅਸੀਂ ਅੱਗੇ ਨੂੰ ਆ ਰਹੇ ਹੋਈਏ, ਲੋਕੀ ਸਾਨੂੰ ਪਸੰਦ ਕਰ ਰਹੇ ਹੋਣ, ਫਿਰ ਤਾਂ ਸਮਝ ਆਉਂਦੀ ਹੈ। ਤਾਂ ਹੁਣ ਦੀਆਂ ਇਲੈਕਸ਼ਨਾਂ ਦੇਖ ਲਓ, ਕੌਂਸਲਰ ਦੀਆਂ ਇਲੈਕਸ਼ਨਾਂ ਦੇਖ ਲਓ, ਆਪਾਂ ਖੜ੍ਹੇ ਕਿੱਥੇ ਹਾਂ। ਔਰ ਸਾਨੂੰ ਇਸ ਚੀਜ਼ ਨੂੰ ਭੁੱਲਣਾ ਨਹੀਂ ਚਾਹੀਦਾ ਕਿ ਸਾਨੂੰ ਸੰਗਤ ਨੇ, ਸਾਨੂੰ ਪਬਲਿਕ ਨੇ ਨਕਾਰ ਦਿੱਤਾ।
ਤੇ ਬਿਆਨ ਦੇਣ ਤੋਂ ਪਹਿਲਾਂ ਸਾਨੂੰ ਸੋਚਣਾ ਚਾਹੀਦਾ ਅੱਜ ਦੀ ਡੇਟ 'ਚ।
ਜਿਵੇਂ ਤੁਸੀਂ ਕਹਿ ਰਹੇ ਹੋ ਨਕਾਰ ਦਿੱਤਾ, ਖਾਸ ਤੌਰ ਤੇ ਆਪਾਂ ਜਲੰਧਰ ਦੀ ਵੀ ਗੱਲ ਕਰਦੇ ਹਾਂ, ਕੌਂਸਲਰ ਦੀਆਂ ਚੋਣਾਂ ਹੋਈਆਂ, ਉਸ ਦੇ ਵਿੱਚ ਜ਼ਮਾਨਤਾਂ ਜ਼ਬਤ ਹੋਈਆਂ, ਕੀ ਹਾਲ ਲੱਗਦਾ ਹੈਗਾ? ਭਾਵੇਂ ਜਲੰਧਰ ਵੈਸਟ ਦੀ ਗੱਲ ਕਰ ਲਈ ਜਾਵੇ, ਭਾਵੇਂ ਲੁਧਿਆਣਾ ਦੀ ਗੱਲ ਕਰ ਲਈ ਜਾਵੇ, ਲੋਕ ਸਭਾ ਜਦੋਂ ਬਾਈ ਇਲੈਕਸ਼ਨ ਹੋਊਗਾ ਉਸ ਦੀ ਗੱਲ ਕਰ ਲਈ ਜਾਵੇ, ਕਾਰਨ ਕੀ ਲੱਗਦਾ ਹੈਗਾ? ਕਿਉਂਕਿ ਕਿਸੇ ਹਲਕੇ ਦੇ ਵਿੱਚ ਸਥਿਤੀ ਮਾੜੀ ਹੋਣੀ ਹੈ, ਪਰ ਓਵਰਆਲ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਹਾਲ ਹੋਣਾ, ਜਿਵੇਂ ਮੈਂ ਸ਼ੁਰੂ ਦੇ ਵਿੱਚ ਕਿਹਾ ਕਿ ਅਕਾਲੀ ਦਲ ਸਰਕਾਰਾਂ ਰਿਪੀਟ ਵੀ ਕੀਤੀਆਂ, ਪਰ ਹੁਣ ਸਥਿਤੀ ਇਹੋ ਜਿਹੀ ਹੈਗੀ ਆ ਕਿ ਜ਼ਮਾਨਤਾਂ ਬਚਾਉਣੀਆਂ ਵੀ ਔਖੀਆਂ ਹੋ ਗਈਆਂ।
ਅਸੀਂ ਇਹਦੇ ਕਾਰਨ ਜੇ ਸੋਚਿਆ ਜਾਵੇ ਤਾਂ ਅਸੀਂ ਆਪ ਹੀ ਹਾਂ। ਜਿਹੜੇ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਲਈ, ਸ਼੍ਰੋਮਣੀ ਅਕਾਲੀ ਦਲ ਨੂੰ ਜਿਨ੍ਹਾਂ ਪਰਿਵਾਰਾਂ ਨੇ ਖੜ੍ਹਾ ਕੀਤਾ ਸੀ, ਆਪਾਂ ਉਹਨਾਂ ਨੂੰ ਬੇਇੱਜ਼ਤ ਕਰਕੇ ਇੱਥੋਂ ਦੌੜਾਇਆ। ਔਰ ਜਿਨ੍ਹਾਂ ਨੂੰ ਲੈ ਕੇ ਆਏ ਸੀ, ਕਿਆ ਅੱਜ ਉਹ ਤੁਹਾਨੂੰ ਨਜ਼ਰ ਆਉਂਦੇ ਆ? ਔਰ ਜਿਹੜੇ ਮੌਜੂਦਾ ਬੈਠੇ ਹੋਏ ਨੇ ਕੁਰਸੀਆਂ ਦੇ ਉੱਤੇ, ਕਿਆ ਅਸੀਂ ਕਦੀ ਝਾਤ ਮਾਰੀਏ, ਦੇਖਿਆ ਕਿ ਇਹਨਾਂ ਨੇ ਅਕਾਲੀ ਦਲ ਨੂੰ ਦਿੱਤਾ ਕੀ ਹੈ? ਆਪਾਂ ਹਰ ਸਮੇਂ ਗਲਤੀਆਂ ਤੇ ਗਲਤੀਆਂ ਕਰ ਰਹੇ ਹਾਂ। ਜਿਹੜਾ ਕੋਈ ਦੋ ਪੈਸੇ, ਚਾਰ ਪੈਸੇ ਜਾਂ ਵੱਡੀ ਗੱਡੀ ਲੈ ਕੇ ਆਉਂਦਾ, ਆਪਾਂ ਉਹਨੂੰ ਅੱਗੇ ਲੈ ਆਉਂਦੇ ਹਾਂ। ਆਪਾਂ ਇਹ ਤਾਂ ਦੇਖਦੇ ਹੀ ਨਹੀਂ ਕਿ ਆਪਾਂ ਜਿਨ੍ਹਾਂ ਪਰਿਵਾਰਾਂ ਨੇ ਅਕਾਲੀ ਦਲ ਨੂੰ ਖੜ੍ਹਾ ਕੀਤਾ, ਬੂਟਾ ਲਾਇਆ, ਦਰਖਤ ਬਣਾਇਆ, ਐਡਾ ਵੱਡਾ ਅਕਾਲੀ ਦਲ ਦੀ ਗਰਾਊਂਡ ਹੈ, ਉੱਨੀ ਸੌ ਸੌ ਸਾਲ ਪੁਰਾਣੀ ਪਾਰਟੀ ਦਾ ਅੱਜ ਇਹ ਹਾਲ ਹੋਣ ਦਾ ਕਾਰਨ ਕੀ ਹੈ? ਜਿਸ ਟਾਹਣ 'ਤੇ ਅਸੀਂ ਬੈਠੇ ਉਹੀ ਟਾਹਣ ਵੱਢਣੀ ਚਾਲੂ ਕਰਤੀ। ਔਰ ਜਿਹੜੇ ਲੋਕਾਂ ਨੂੰ ਅਸੀਂ ਲੈ ਕੇ ਆਏ ਸੀ, ਜਿਨ੍ਹਾਂ ਕਾਰਨ ਆਪਣੇ ਪਰਿਵਾਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਜਿਨ੍ਹਾਂ ਨੇ ਖੜ੍ਹਾ ਕੀਤਾ, ਉਹ ਪਰਿਵਾਰਾਂ ਨੂੰ ਆਪਾਂ ਦੌੜਾਇਆ। ਅੱਜ ਕਿਆ ਉਹ ਪਰਿਵਾਰ ਉੱਥੇ ਹੀ ਨੇ? ਤੁਸੀਂ ਜਲੰਧਰ ਦੇ ਵਿੱਚ ਨਜ਼ਰ ਮਾਰ ਲਓ, ਉਹ ਪਰਿਵਾਰ ਉੱਥੇ ਹੀ ਬੈਠੇ ਹੋਏ ਨੇ। ਉਹਨਾਂ ਨੇ ਕੋਈ ਪਾਰਟੀ ਨਹੀਂ ਜੁਆਇਨ ਕੀਤੀ। ਉਸ ਸਮੇਂ ਦਾ ਇੰਤਜ਼ਾਰ ਕਰ ਰਹੇ ਹੈ ਕਿ ਅੱਛਾ ਸਮਾਂ ਕਿਸ ਵੇਲੇ ਆਏ ਤੇ ਉਹ ਦੁਬਾਰਾ ਐਕਟਿਵ ਹੋਣ। ਪਰ ਅੱਜ ਵੀ ਇੱਦਾਂ ਹੀ ਲੱਗ ਰਿਹਾ ਕਿ ਅਜੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਜ਼ਰੂਰਤ ਹੈ ਸਮਝਣ ਦੀ। ਅਜੇ ਇਹਨਾਂ ਨੂੰ ਸਮਝ ਨਹੀਂ ਆਈ, ਸਮਝਣ ਦੀ ਅਜੇ ਵੀ ਜ਼ਰੂਰਤ ਹੈ ਕਿ ਜੇ ਹੁਣ ਵੀ ਅਸੀਂ ਆਪਣਾ ਰਵੱਈਆ ਬਦਲਿਆ ਨਾ, ਤੇ ਆਉਣ ਵਾਲਾ ਸਮਾਂ ਹੋਰ ਨੁਕਸਾਨਦੇਹ ਹੈ ਸਾਡੇ ਲਈ।
ਕਿਸ ਤਰ੍ਹਾਂ ਦਾ ਰਵੱਈਆ ਹੈਗਾ? ਪ੍ਰਧਾਨ ਬਦਲਣਾ ਪੈਣਾ ਹੈਗਾ ਜਾਂ ਫਿਰ ਇੱਕ ਪਾਸੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹ ਕਹਿੰਦੇ ਅਸੀਂ ਕਾਨੂੰਨੀ ਤੌਰ ਤੇ ਵੀ ਸਹੀ ਹੈਗੇ ਆ, ਅਸੀਂ ਡੈਲੀਗੇਟ ਬੁਲਾ ਕੇ ਪ੍ਰਧਾਨ ਚੁਣਿਆ। ਦੂਸਰੇ ਪਾਸੇ ਜੋ ਨਵਾਂ ਅਕਾਲੀ ਦਲ ਬਣਿਆ ਹੈਗਾ ਉਹਦਾ ਇਹ ਕਿਹਾ ਜਾ ਰਿਹਾ ਕਿ ਇਹਨਾਂ ਦੇ ਕੋਲ ਤਾਂ ਪਾਰਟੀ ਦਾ ਨਾਮ ਵੀ ਹੈ ਨਹੀਂ, ਨਿਸ਼ਾਨ ਵੀ ਹੈ ਨਹੀਂ, ਤਾਂ ਇਹ ਜਿਹੀ ਸਥਿਤੀ ਬਣੀ ਪਈ ਹੈ।
ਝਗੜਾ ਨਾਮ ਨਿਸ਼ਾਨ ਦਾ ਨਹੀਂ ਹੈਗਾ, ਝਗੜਾ ਇਸ ਚੀਜ਼ ਦਾ ਹੈ ਕਿ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਕਿਸ ਤਰੀਕੇ ਨਾਲ ਖੜ੍ਹਾ ਕੀਤਾ ਜਾਵੇ। ਕਿਆ ਜਿਸ ਨਿਸ਼ਾਨ ਦੇ ਉੱਤੇ ਅਸੀਂ ਲੜੇ ਹਾਂ, ਤੇ ਸੀਟਾਂ ਤਾਂ ਸਾਨੂੰ ਤਿੰਨ ਹੀ ਮਿਲੀਆਂ ਨਾ, ਕਿਆ ਸੌ ਸਾਲ ਦੇ ਇਤਿਹਾਸ 'ਚ ਸਾਡੀਆਂ ਤਿੰਨ ਸੀਟਾਂ ਹੁੰਦੀਆਂ ਸੀ? ਅੱਜ ਜਦੋਂ ਐਡਾ ਵੱਡਾ ਪਰਿਵਾਰ ਬਣ ਚੁੱਕਾ ਸੀ ਤੇ ਆਪਾਂ ਤਿੰਨ ਸੀਟਾਂ ਤੇ ਸਿਮਟ ਤੇ ਰਹਿ ਗਏ। ਇਹ ਚੀਜ਼ ਨੂੰ ਤੇ ਕਦੀ ਆਪਾਂ ਸੋਚਿਆ ਹੀ ਨਹੀਂ। ਆਪਾਂ ਬਚਣ ਲਈ ਇਲਜ਼ਾਮ ਲਗਾਉਂਦੇ ਹਾਂ ਦੂਜਿਆਂ ਤੇ, ਲੇਕਿਨ ਜ਼ਰੂਰਤ ਹੈ ਕਿ ਸੋਚੋ ਵੀ ਕਿਹੜੀ ਗੱਲੋਂ ਸਾਡਾ ਆਪਣੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਲਈ ਕੁਰਬਾਨੀਆਂ ਕਰਦੇ ਸੀ, ਉਹ ਪਰਿਵਾਰ ਇੱਕਦਮ ਪਿੱਛੇ ਕਿਉਂ ਹੋਏ ਹੈ? ਕਿਉਂਕਿ ਅਸੀਂ ਖੁਦ ਹੀ ਉਹਨਾਂ ਨੂੰ ਜ਼ਖਮ ਦਿੱਤੇ ਹੈ, ਖੁਦ ਹੀ ਉਹਨਾਂ ਨੂੰ ਬੇਇੱਜ਼ਤ ਕਰਕੇ ਕੱਢਿਆ। ਇਹਦੇ 'ਚ ਕਿਹੜੀ ਇੱਦਾਂ ਦੀ ਕੋਈ ਗੱਲ ਹੈ? ਜਿੱਥੇ ਮਰਜ਼ੀ ਨਜ਼ਰ ਮਾਰ ਲਓ, ਆਪਣੇ ਸ਼ਹਿਰ 'ਚ ਨਜ਼ਰ ਮਾਰ ਲਓ, ਜਿਹੜੇ ਪਰਿਵਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਲਈ ਜੇਲ੍ਹਾਂ ਕੱਟੀਆਂ। ਜਥੇਦਾਰ ਕੁਲਦੀਪ ਸਿੰਘ ਭਾਟੀਆ, ਜਿਨ੍ਹਾਂ ਨੇ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੇ ਨਾਲ, ਜੇ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਦੀ ਕਹਿੰਦੇ ਹੈ ਕਿ ਸਤਾਰਾਂ ਸਾਲ ਵੀਹ ਸਾਲ ਦੀ ਜੇਲ੍ਹ ਹੈ, ਤੇ ਨੌ ਦਸ ਸਾਲ ਤੇ ਸਾਡੇ ਪਿਤਾ ਜੀ ਨੇ ਉਹਨਾਂ ਨਾਲ ਕੱਟਿਆ। ਤੇ ਜੇ ਸਾਡੇ ਪਰਿਵਾਰ ਦੇ ਨਾਲ ਇੱਦਾਂ ਦਾ ਕਰ ਸਕਦੇ ਹੈ ਤੇ ਬਾਕੀ ਲੋਕਾਂ ਨਾਲ ਕੀ ਹੋਇਆ ਹੋਊਗਾ? ਇਹ ਸੋਚਣ ਦੀ ਜ਼ਰੂਰਤ ਹੈ। ਅੱਜ ਵੀ ਸ਼੍ਰੋਮਣੀ, ਅਸੀਂ ਸ਼ਹਿਰ ਦੇ ਰਹਿਣ ਵਾਲੇ ਹਾਂ, ਅਸੀਂ ਸ਼ਹਿਰ 'ਚ ਵਿਚਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਪਰਿਵਾਰ ਨੇ, ਜਿੰਨੇ ਵਰਕਰ ਨੇ, ਅੱਜ ਵੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਦੇ ਥੱਲੇ ਖੜ੍ਹੇ ਨੇ। ਉਹ ਗੱਲ ਲਹਿਦਾ ਕਿ ਉਹ ਝੰਡੇ ਦੇ ਥੱਲੇ ਨਜ਼ਰ ਨਹੀਂ ਆ ਰਹੇ, ਕਿਉਂਕਿ ਉਹਨਾਂ ਨੂੰ ਅਸੀਂ ਧੱਕੇ ਮਾਰ ਕੇ ਕੱਢਿਆ ਹੋਇਆ, ਅਸੀਂ ਉਹਨਾਂ ਨੂੰ ਬੇਇੱਜ਼ਤ ਕਰਕੇ ਕੱਢਿਆ ਹੋਇਆ। ਅੱਜ ਕਿਸ ਮੂੰਹ ਦੇ ਨਾਲ ਨਾਲ ਕਿੰਨੇ ਅਪਰੋਚ ਕੀਤੀ ਹੈ? ਕਿਆ ਅਸੀਂ ਕਦੀ ਸੋਚਿਆ ਕਿ ਅਸੀਂ ਇਹ ਪਰਿਵਾਰਾਂ ਨੂੰ ਦੁਬਾਰਾ ਲੈ ਕੇ ਆਈਏ ਅਤੇ ਆਪਾਂ ਫਿਰ ਵਿਸ਼ਾਲ ਇੱਕ ਉਹੀ ਤਰੀਕੇ ਦਾ ਇੱਕ ਜਲਵਾ ਦਿਖਾਈਏ? ਆਪਾਂ ਇੱਥੇ ਇੱਦਾਂ ਦੀ ਕਾਰਵਾਈ ਕੀਤੀ ਨਹੀਂ, ਅਸੀਂ ਤਾਂ ਆਪਣੇ ਆਪਣੇ 'ਚ ਹੀ ਉਲਝੇ ਹੋਏ ਹਾਂ। ਹਰਪ੍ਰੀਤ ਸਿੰਘ ਜੀ ਬਣ ਗਏ, ਉਹਨਾਂ ਕੋਲ ਨਿਸ਼ਾਨ ਨਹੀਂ ਹੈਗਾ, ਉਹਨਾਂ ਕੋਲ ਕਾਨੂੰਨੀ, ਅਸੀਂ ਕਾਨੂੰਨੀ ਤਕੜੇ ਹਾਂ। ਨਾ ਤੇ ਇੱਥੇ ਕਾਨੂੰਨ ਦੀ, ਜੇ ਅਸੀਂ ਤਕੜੇ ਸੀ ਤਾਂ ਅਸੀਂ ਤਿੰਨ ਸੀਟਾਂ 'ਤੇ ਕਿਉਂ ਰਹਿ ਗਏ? ਜੇ ਅਸੀਂ ਤਕੜੇ ਸੀਗੇ ਤੇ ਮੈਨੂੰ ਇਹ ਦੱਸੋ ਜ਼ਮਾਨਤ ਕਿਹਦੀ ਬਚੀ ਹੈ? ਸਾਡੀਆਂ ਜ਼ਮਾਨਤਾਂ ਤੱਕ ਤੇ ਬਚੀਆਂ ਨਹੀਂ। ਇਹਨੂੰ ਵੀ ਛੱਡੋ ਜੀ, ਤੁਸੀਂ ਕੌਂਸਲਰ 'ਤੇ ਆ ਜਾਓ। ਜਿਸ ਅਕਾਲੀ ਦਲ ਦੀ ਟਿਕਟ ਲੈਣ ਲਈ ਲੜਾਈ ਚੱਲਦੀ ਸੀ, ਧੱਕੇਸ਼ਾਹੀ ਹੁੰਦੀ ਸੀ, ਅਪਰੋਚਾਂ ਲਾਈਆਂ ਜਾਂਦੀਆਂ ਸੀ, ਅੱਜ ਉੱਥੇ ਸ਼੍ਰੋਮਣੀ ਅਕਾਲੀ ਦਲ ਆਪਣੇ ਕੈਂਡੀਡੇਟ ਨਹੀਂ ਖੜ੍ਹਾ ਕਰ ਸਕਿਆ, ਔਰ ਜਿਹੜੇ ਕੀਤੇ ਉਹ ਆਪਣੇ ਕੋਲ ਲੁਕੇ ਹੋਏ ਨਹੀਂ ਹੈਗੇ। ਪ੍ਰਧਾਨ ਆਪਣੇ ਏਰੀਏ ਦੇ ਵਿੱਚ ਨਹੀਂ ਖੜ੍ਹਾ ਕਰ ਸਕਿਆ ਆਪਣਾ ਇੱਕ ਕੈਂਡੀਡੇਟ। ਬੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਇੱਕ ਤਰੀਕੇ ਨਾਲ ਦੇਖਣ ਦੀ ਜ਼ਰੂਰਤ ਹੈ, ਸਮਝਣ ਦੀ ਜ਼ਰੂਰਤ ਹੈ। ਇਸ ਵੇਲੇ ਜ਼ਰੂਰੀ ਨਹੀਂ ਹੈ ਕਿ ਇੱਕ ਦੂਜੇ ਦੀ ਲੱਤ ਖਿੱਚੋ, ਇਸ ਲਈ ਜ਼ਰੂਰੀ ਹੈਗੀ ਹੈ ਕਿ ਆਪਾਂ ਇਕੱਠੇ ਹੋਈਏ, ਇੱਕ ਛਤਰੀ ਥੱਲੇ ਇਕੱਠੇ ਹੋ ਕੇ ਇਕੱਠੇ ਹੋਵਾਂਗੇ ਤੇ ਸਾਡਾ ਬਚਾਅ ਹੈ।
ਔਰ ਤੁਹਾਨੂੰ ਲੱਗਦਾ ਹੈਗਾ ਕਿ ਇੱਥੇ ਨਿੱਜੀ ਮੁਫਾਦ ਵੀ ਹੋ ਜਾਂਦੇ ਆ ਕਿ ਪਹਿਲਾਂ ਟਕਸਾਲੀ ਜਿਹੜੇ ਪਰਿਵਾਰ ਜਿਹੜੇ ਕਹਿੰਦੇ ਆ, ਉਹ ਕਹਿੰਦਾ ਅੱਜ ਦੀ ਘੜੀ ਸਾਇਲੈਂਟ ਬੈਠੇ ਹੈਗੇ ਆ, ਦੂਸਰੇ ਐਕਟਿਵ ਹੈਗੇ ਆ, ਕੱਲ੍ਹ ਨੂੰ ਜੇ ਟਕਸਾਲੀ ਪਰਿਵਾਰ ਅੱਗੇ ਲੈ ਆਉਂਦੇ ਆ ਤੇ ਜਿਹੜੇ ਅੱਜ ਕਹਿੰਦਾ ਐਕਟਿਵ ਹੈਗੇ ਆ ਤੇ ਕੱਲ੍ਹ ਨੂੰ ਉਹ ਚੁੱਪ ਕਰਕੇ ਬੈਠ ਜਾਣਗੇ, ਤਾਂ ਇਸ ਚੱਕਰ ਦੇ ਵਿੱਚ ਹੀ ਅਕਾਲੀ ਦਲ ਦਾ ਨੁਕਸਾਨ ਹੋ ਰਿਹਾ।
ਪਹਿਲੀ ਗੱਲ ਤਾਂ ਤੁਹਾਨੂੰ ਦੂਸਰਾ ਹੁਣ ਕੋਈ ਨਜ਼ਰ ਹੀ ਨਹੀਂ ਆ ਰਿਹਾ ਨਾ ਜੀ, ਤੁਸੀਂ ਮੈਨੂੰ ਦਿਖਾਓ ਤਾਂ ਸਹੀ।
ਡੈਲੀਗੇਟਸ ਜਿਹੜੇ ਅਸੀਂ ਕਹਿੰਦੇ ਬਣਾਏ ਹੈ ਜਾਂ ਬੰਦੇ ਹੈ, ਆਪਾਂ ਲੁਧਿਆਣੇ ਦੀਆਂ ਜਿਹੜੀਆਂ ਚੋਣਾਂ ਹੋਈਆਂ ਉਹਦੇ ਵਿੱਚ ਸਾਨੂੰ ਵੋਟਾਂ ਮਿਲੀਆਂ ਅੱਠ ਹਜ਼ਾਰ ਤੇ ਡੈਲੀਗੇਟ ਅਸੀਂ ਬਣਾਏ ਉੱਥੇ ਪੰਦਰਾਂ ਹਜ਼ਾਰ, ਤੇ ਜੇ ਪੰਦਰਾਂ ਹਜ਼ਾਰ ਡੈਲੀਗੇਟ ਬਣਾਏ ਤੇ ਬਾਕੀ ਦੇ ਉਹ ਸੱਤ ਹਜ਼ਾਰ ਡੈਲੀਗੇਟ ਕਿੱਥੇ ਚਲੇ ਗਏ? ਇਸ ਲਈ ਇਹ ਚੀਜ਼ਾਂ ਨੂੰ ਸਾਨੂੰ ਥੋੜ੍ਹਾ ਚਿਰ ਲਈ ਹੈ ਨਾ ਇਗਨੋਰ ਕਰਨ ਦੀ ਜ਼ਰੂਰਤ ਹੈ, ਇਕੱਠੇ ਹੋਣ ਦੀ ਜ਼ਰੂਰਤ ਹੈ। ਕਿਧਰੇ ਨਾ ਕਿਧਰੇ ਆਪਣਾ ਹੰਕਾਰ ਛੱਡਣਾ ਪਏਗਾ। ਜੇ ਹੰਕਾਰ ਛੱਡਾਂਗੇ ਨਹੀਂ ਤੇ ਆਪਾਂ ਨੁਕਸਾਨ ਹੀ ਨੁਕਸਾਨ ਜਾਵਾਂਗੇ ਔਰ ਨੁਕਸਾਨ ਹੀ ਉਠਾਵਾਂਗੇ। ਇਹੀ ਮੇਰੀ ਇੱਕ ਅਪੀਲ ਹੈਗੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਹਰਾਂ ਸਾਹਿਬ ਨੂੰ ਵੀ ਔਰ ਉਹਨਾਂ ਦੀ ਪੂਰੀ ਟੀਮ ਨੂੰ ਵੀ ਕਿ ਆਪਾਂ ਪਿਛਲੇ ਛੇ ਮਹੀਨੇ, ਅੱਠ ਮਹੀਨੇ ਜਾਂ ਇੱਕ ਸਾਲ ਦਾ ਰਿਜ਼ਲਟ ਕੱਢੀਏ ਕਿ ਇੱਕ ਸਾਲ ਤੋਂ ਜੋ ਚੱਲ ਰਿਹਾ, ਕੀ ਅਸੀਂ ਉਹਦੇ 'ਚ ਕੋਈ ਪ੍ਰਾਪਤ ਕੀਤਾ ਜਾਂ ਅਸੀਂ ਗੁਆਇਆ। ਜੇ ਤਾਂ ਪ੍ਰਾਪਤ ਕੀਤਾ ਫਿਰ ਤੁਸੀਂ ਇਹ ਲੜਾਈ ਨੂੰ ਅੱਗੇ ਰੱਖੋ, ਜੇ ਪ੍ਰਾਪਤ ਨਹੀਂ ਕੀਤਾ ਤੇ ਫਿਰ ਸਾਨੂੰ ਆਪਣੀ ਈਗੋ ਛੱਡਣੀ ਚਾਹੀਦੀ ਹੈ ਤੇ ਬੈਠ ਕੇ ਮਿਲ ਜੁਲ ਕੇ ਬੈਠ ਕੇ ਇਹਦਾ ਹੱਲ ਕੱਢਣਾ ਚਾਹੀਦਾ।
ਜਿਵੇਂ ਤੁਸੀਂ ਬੈਠਣ ਦੀ ਗੱਲ ਹੈਗੀ ਆ, ਸੁਭਾਵਿਕ ਜਿਹੀ ਗੱਲ ਹੈ ਕਿ ਇੱਕ ਪਾਸੇ ਜਦੋਂ ਨਵਾਂ ਅਕਾਲੀ ਦਲ ਬਾਗੀ ਧੜੇ ਵੱਲੋਂ ਬਣਾਇਆ ਜਾ ਰਿਹਾ ਹੋਣਾ, ਉਹਨਾਂ ਵੱਲੋਂ ਵੀ ਅਪਰੋਚ ਕੀਤੀ ਜਾ ਰਹੀ ਹੋਣੀ ਆ, ਤੁਹਾਡੇ ਤੱਕ ਕੋਈ ਅਪਰੋਚ ਕੀਤੀ ਗਈ?
ਦੇਖੋ, ਅਪਰੋਚ ਸਮੇਂ-ਸਮੇਂ ਸਿਰ ਲਗਾਤਾਰ ਹੋਈਆਂ। ਇਹ ਪਿਛਲੇ ਦਿਨੀ ਬੀਬੀ ਜਗੀਰ ਕੌਰ ਜੀ, ਵਡਾਲਾ ਸਾਹਿਬ, ਸਾਹ ਸਰਵਨ ਸਿੰਘ ਫਿਲੌਰ ਦੋ ਤਿੰਨ ਘੰਟੇ ਮੇਰੇ ਘਰ ਦੇ ਵਿੱਚ ਮੀਟਿੰਗ ਕਰਕੇ ਗਏ ਨੇ। ਉਹਨਾਂ ਨੇ ਵੀ ਇਸ ਚੀਜ਼ ਦਾ ਜ਼ੋਰ ਲਾਇਆ ਕਿਉਂਕਿ ਉਹਨਾਂ ਨੂੰ ਪਤਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਜੇ ਤੁਸੀਂ ਇਤਿਹਾਸ ਦੇਖਣਾ ਹੈ ਤੇ ਦੁਆਬਾ ਸ਼੍ਰੀ ਗੁਰੂ ਸਿੰਘ ਸਭਾ ਦੀ ਉੱਨੀ ਸੌ ਬਵੰਜਾ ਦੀ ਰਜਿਸਟਰ ਬਾਡੀ ਦੀ ਲਿਸਟ ਕੱਢ ਲਓ, ਉਹਦੇ ਵਿੱਚ ਜਿੰਨੇ ਮੈਂਬਰ ਨੇ ਉਹ ਸ਼ਹਿਰ ਦੇ ਦੁਆਬੇ ਦੇ ਕੇਂਦਰੀ ਸਥਾਨ ਦੇ ਮੈਂਬਰ ਨੇ। ਉਹ ਬੱਤੀ ਦੇ ਬੱਤੀ ਪਰਿਵਾਰਾਂ ਨੇ ਜੇਲ੍ਹਾਂ ਕੱਟੀਆਂ ਹੋਈਆਂ। ਜੇ ਤੁਸੀਂ ਧਿਆਨ ਨਾਲ ਦੇਖੋਗੇ ਤੇ ਤੁਹਾਡੀਆਂ ਕੜੀਆਂ ਵੀ ਜੁੜਨਗੀਆਂ ਤੇ ਤੁਹਾਨੂੰ ਨਜ਼ਰ ਵੀ ਆਏਗਾ ਕਿ ਉਹ ਪਰਿਵਾਰ ਅੱਜ ਵੀ ਜਲੰਧਰ ਵਿੱਚ ਹੀ ਰਹਿੰਦੇ ਨੇ। ਉਹ ਪਰਿਵਾਰਾਂ ਦੇ ਪਰਿਵਾਰ ਵੱਡੇ ਹੋਏ ਨੇ, ਲੇਕਿਨ ਆਪਾਂ ਉਹਨਾਂ ਨੂੰ ਦੂਰ ਕੀਤਾ। ਇਸ ਲਈ ਜ਼ਰੂਰੀ ਹੈਗਾ ਕਿ ਜਿਨ੍ਹਾਂ ਨੇ ਅਪਰੋਚ ਸਮੇਂ-ਸਮੇਂ ਸਿਰ ਕੀਤੀ ਹੈ। ਮੈਨੂੰ ਤਾਂ ਸ਼੍ਰੋਮਣੀ ਅਕਾਲੀ ਦਲ ਕਈ ਵਾਰੀ ਮੇਰੀ ਚੀਮਾ ਸਾਹਿਬ ਨਾਲ ਗੱਲ ਹੋਈ, ਮੈਨੂੰ ਕਈ ਵਾਰੀ ਉਹਨਾਂ ਦੇ ਜਦੋਂ ਇਲੈਕਸ਼ਨ ਆਉਂਦੀ ਇਹਨਾਂ ਨੂੰ ਯਾਦ ਆ ਜਾਂਦਾ। ਇਲੈਕਸ਼ਨ ਤੋਂ ਬਾਅਦ, ਇਲੈਕਸ਼ਨ ਤੋਂ ਪਹਿਲਾਂ ਵੀ ਯਾਦ ਕਰਨਾ ਚਾਹੀਦਾ। ਮੇਰੀ ਅਪੀਲ ਹੈਗੀ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਚੱਲਣਾ ਚਾਹੀਦਾ। ਜੇ ਆਪਾਂ ਕਹਿੰਦੇ ਹਾਂ ਕਿ ਸਾਹ ਹਰਪ੍ਰੀਤ ਸਿੰਘ ਜੀ ਗਲਤ ਨੇ, ਲੇਕਿਨ ਇਸ ਧੜੇ ਨੇ ਇੱਕ ਦੇਖਿਆ ਜਾਵੇ ਤੇ ਇੱਕ ਅਕਾਲ ਤਖਤ ਸਾਹਿਬ ਤੋਂ ਜੋ ਆਦੇਸ਼ ਹੋਏ ਸੀ ਉਹਦੇ ਮੁਤਾਬਕ ਕੀਤਾ। ਆਪਾਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹੇ ਹੋ ਕੇ ਸਾਰਾ ਕੁਝ ਮੰਨਣ ਤੋਂ ਬਾਅਦ ਆਪਾਂ ਪਿੱਛੇ ਹਟੇ ਹਾਂ। ਕਿਆ ਉਹਦਾ ਮੈਸੇਜ ਸ਼੍ਰੋਮਣੀ ਅਕਾਲੀ ਦਲ ਲਈ ਸਹੀ ਚੱਲ ਗਿਆ ਜਾਂ ਸੰਗਤ ਲਈ ਸਹੀ ਚੱਲ ਗਿਆ?
ਜਾਂ ਤੇ ਅਸੀਂ ਉੱਥੇ ਡਟ ਕੇ ਕਹਿੰਦੇ ਕਿ ਅਸੀਂ ਗਲਤ ਹਾਂ, ਅਸੀਂ ਸਹੀ ਹਾਂ, ਜੋ ਹੋ ਰਿਹਾ ਉਹ ਗਲਤ ਹੈ। ਲੇਕਿਨ ਫਿਰ ਵੀ ਬਾਦਲ ਪਰਿਵਾਰ ਦਾ, ਬਾਦਲ ਸਾਹਿਬ ਦਾ, ਵੱਡੇ ਬਾਦਲ ਸਾਹਿਬ ਦਾ ਲੋਕੀ ਸਤਿਕਾਰ ਕਰਦੇ ਆ, ਪਿਆਰ ਕਰਦੇ ਆ। ਇਸ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੀਦਾ ਹੈ ਕਿ ਆਪਣਾ ਇਸ ਚੀਜ਼ਾਂ ਨੂੰ, ਗਲਤ ਬਿਆਨਬਾਜ਼ੀ ਨੂੰ ਛੱਡ ਕੇ, ਇਕੱਠੇ ਹੋ ਕੇ, ਜੁੜ ਕੇ ਦੁਬਾਰਾ ਸੋਚਣ ਕਿ ਪਿਛਲੇ ਇੱਕ ਸਾਲ ਡੇਢ ਸਾਲ ਦੇ ਵਿੱਚ ਕੀ ਕਮਾਇਆ ਤੇ ਕੀ ਗਵਾਇਆ। ਜੇ ਸ਼੍ਰੋਮਣੀ ਅਕਾਲੀ ਦਲ ਨੇ ਕੁਝ ਕਮਾਇਆ ਤੇ ਫਿਰ ਇਹ ਲੜਾਈ ਕੰਟੀਨਿਊ ਰੱਖਣ, ਜੇ ਨਹੀਂ ਕਮਾਇਆ ਤੇ ਫਿਰ ਇਕੱਠੇ ਹੋਣ ਜ਼ਰੂਰੀ ਹੈ।
ਦੂਸਰੇ ਪਾਸੇ ਹੁਣ ਆਪਾਂ ਮੇਰਾ ਅਖੀਰਲਾ ਸਵਾਲ ਹੈਗਾ, ਜਦੋਂ ਦੁਆਬੇ ਦੀ ਸਿਆਸਤ ਦੀ ਗੱਲ ਕਰਦੇ ਹੈਗੇ ਆ ਤਾਂ ਅਕਾਲੀ ਦਲ ਇੱਥੋਂ ਕਿਤੇ ਨਾ ਕਿਤੇ ਹੁਣ ਗਾਇਬ ਨਜ਼ਰ ਆਉਂਦਾ ਹੈਗਾ, ਉਹਦੇ ਕੀ ਲੱਗਦਾ ਹੈਗਾ ਕਿਵੇਂ ਮੁੜ ਐਕਟਿਵ ਹੋ ਸਕਦਾ? ਹਾਲਾਂਕਿ ਜਿਵੇਂ ਤੁਸੀਂ ਦੱਸਿਆ ਕਿ ਪੁਰਾਣੇ ਪਰਿਵਾਰ ਬੈਠੇ ਹੈਗੇ ਆ, ਉਹਨਾਂ ਨੂੰ ਨਾਲ ਲੈ ਕੇ ਚੱਲਣ ਦੀ ਜ਼ਰੂਰਤ ਹੈਗੀ ਆ, ਪਰ ਕੀ ਉਸ ਤੋਂ ਇਲਾਵਾ ਵੀ ਕਿਵੇਂ ਨਾ ਕਿਵੇਂ ਕਰਕੇ ਕੋਈ ਐਕਟਿਵ ਕੀਤਾ ਜਾ ਸਕਦਾ ਜਦੋਂ ਸਤਾਈ ਦੀਆਂ ਚੋਣਾਂ ਸਿਰ ਤੇ ਖੜੀਆਂ ਹੋਣ?
ਤੁਸੀਂ ਪਿਛਲੀਆਂ ਚੋਣਾਂ ਦੇ ਰਿਜ਼ਲਟ ਕੱਢੋ, ਹਰ ਵਾਰ ਸਰਕਾਰ ਦੁਆਬੇ ਨੇ ਬਣਾਈ ਹੈ, ਸਾਨੂੰ ਭੁੱਲਣਾ ਨਹੀਂ ਚਾਹੀਦਾ। ਦੁਆਬੇ ਨੇ ਹੀ ਸਰਕਾਰਾਂ ਦਿੱਤੀਆਂ ਨੇ। ਹੁਣ ਆਂਦੀ ਹੈ ਗੱਲ ਕਿ ਦੁਆਬੇ ਦੇ ਵਿੱਚ, ਦੁਆਬਾ ਸ਼ੁਰੂ ਤੋਂ ਮੀਡੀਆ ਦਾ ਘਰ ਰਿਹਾ, ਇੱਥੋਂ ਮੈਸੇਜ ਸਟਰੋਂਗ ਜਾਂਦੇ ਹੈ ਔਰ ਦੁਆਬੇ ਦੇ ਵਿੱਚ ਆ ਕੇ ਇਹਨਾਂ ਨੂੰ ਅੱਜ ਵੀ ਪਰਿਵਾਰ ਇਕੱਠੇ ਬੈਠਣ ਨੂੰ ਤਿਆਰ ਹੈ, ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਦੇ ਥੱਲੇ ਬੈਠਣ ਨੂੰ ਤਿਆਰ ਹੈ। ਰੱਖਿਆ ਪੂਰਨਾ ਦੇ ਜਿਹੜਾ ਬਿਆਨ ਸਾਧ ਸੁਖਬੀਰ ਸਿੰਘ ਨੇ ਦਿੱਤਾ ਹੈ, ਜਿਹਦੇ 'ਚ ਉਹ ਕਹਿੰਦੇ ਜੀ ਅੱਜ ਮੈਂ ਦੇਖ ਰਿਹਾ ਵੀ ਅਕਾਲੀ ਕਾਂਗਰਸ ਦੇ ਜਲਸੇ 'ਚ ਬੈਠੇ ਹੈ, ਉੱਧਰਲੇ ਪਾਸੇ ਆਪ ਦੇ ਬੈਠੇ ਹੈ, ਉਹਨਾਂ ਨੂੰ ਭੇਜਣ ਵਾਲੇ ਅਸੀਂ ਹਾਂ। ਵੈਸਟ ਬੰਗਾਲ ਦੀ ਲਾਸਟ ਲੜਾਈ ਨੂੰ ਮਮਤਾ ਬੈਨਰਜੀ ਦਾ ਜਿੱਤਣ ਦਾ ਕਾਰਨ ਦੇਖੋ, ਉਹਨੇ ਲੀਕ ਮਾਰੀ ਸੀ, ਉਹਨੇ ਕਿਹਾ ਸੀ ਲੀਕ ਦੇ ਇੱਕ ਪਾਸੇ ਜਿਹੜੇ ਮੇਰੇ ਵਰਕਰ ਹੈ ਮੇਰੇ ਵੱਲ ਆ ਜਾਣ। ਆਪਾਂ ਤੇ ਇੱਥੇ ਸਾਰਾ ਕੁਝ ਸਾਂਝਾ ਕਰਦੇ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਤੇ ਕਾਂਗਰਸ ਵਾਲੇ ਪੁਲਿਸ ਲਵਾਉਂਦੇ ਸੀ। ਆਪਾਂ ਨੂੰ ਥੋੜ੍ਹੀਆਂ ਜਿਹੀਆਂ ਪੁਰਾਣੀਆਂ ਗੱਲਾਂ ਨੂੰ ਭੁੱਲਣਾ ਨਹੀਂ, ਉਹਨਾਂ ਨੂੰ ਦੇਖਣ ਦੀ ਜ਼ਰੂਰਤ ਹੈ ਕਿ ਬਈ ਇਹ ਇਹ ਫਰਕ ਕਿਉਂ ਪਿਆ। ਦੁਆਬਾ ਅੱਜ ਵੀ ਸਟਰੋਂਗ ਹੈ, ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਅੱਜ ਵੀ ਤਕੜਾ ਹੋ ਕੇ ਬੈਠਾ ਹੋਇਆ, ਸਿਰਫ ਉਹ ਦੇਖਦਾ ਪਿਆ ਕਿ ਕਦੋਂ ਇਹ ਇਕੱਠੇ ਹੋਣ ਤੇ ਅਸੀਂ ਸਾਰੇ ਬਾਹਰ ਨਿਕਲੀਏ।
ਜੀ, ਬਹੁਤ ਬਹੁਤ ਧੰਨਵਾਦ।
ਆਪ ਦਾ ਬਹੁਤ ਬਹੁਤ ਧੰਨਵਾਦ। ਮੈਂ ਪੰਜਾਬ ਕੇਸਰੀ ਦਾ, jagbani ਦਾ, ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਮੈਨੂੰ ਇੱਕ ਮੌਕਾ ਦਿੱਤਾ ਆਪਣਾ ਮੈਸੇਜ ਸਾਰਿਆਂ ਤੱਕ ਪਹੁੰਚਾਉਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸਨ ਪਰਮਜੀਤ ਸਿੰਘ ਭਾਟੀਆ, ਜਿਨ੍ਹਾਂ ਨਾਲ ਅਕਾਲੀ ਦਲ ਨੂੰ ਲੈ ਕੇ ਗੱਲਬਾਤ ਕੀਤੀ ਗਈ ਆ। ਖਾਸ ਤੌਰ ਤੇ ਇਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੇ ਪੁਰਾਣੇ ਅਕਾਲੀ ਨੇ, ਅਕਾਲੀ ਟਕਸਾਲੀ ਪਰਿਵਾਰ ਹੈਗੇ ਨੇ, ਉਹ ਅੱਜ ਵੀ ਕਹਿੰਦਾ ਐਕਟਿਵ ਹੋਣਾ ਚਾਹੁੰਦੇ ਨੇ, ਪਰ ਲੋੜ ਹੈ ਮਾਣ ਸਨਮਾਨ ਦੀ ਕਿ ਆਖਿਰਕਾਰ ਕਦੋਂ ਉਹਨਾਂ ਨੂੰ ਮਾਣ ਸਨਮਾਨ ਮਿਲਦਾ ਹੈਗਾ, ਜਾਂ ਫਿਰ ਪੂਰੀ ਪੰਥਕ ਅਕਾਲੀ ਸ਼ਕਤੀ ਜਦੋਂ ਇੱਕ ਝੰਡੇ ਥੱਲੇ ਇਕੱਠੀ ਹੁੰਦੀ ਆ ਤੇ ਉਸ ਤੋਂ ਬਾਅਦ ਦੁਆਬਾ ਕੀ ਪੰਜਾਬ ਦੇ ਵਿੱਚ ਵੀ ਜਿੱਤ ਵੱਲ ਕਦਮ ਵਧਾਏ ਜਾ ਸਕਦੇ ਨੇ। ਕੈਮਰਾਮੈਨ ਸਾਹਿਬ ਦੇ ਨਾਲ ਮੈਂ ਜਗਵੰਤ, jagbani ਟੀਵੀ, ਜਲੰਧਰ।